ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਲਓ ਜੀ, ਆਪਾਂ ਕਰੀਏ ਰਾਤ ਦੀ ਤਿਆਰੀ। ਅੱਜ ਆਪਾਂ ਬਣਾਉਣੀ ਪਾਲਕ ਪਨੀਰ। ਪਾਲਕ ਲਈ ਕਿੱਲੋ ਇੱਕ। ਹੁਣ ਇਹਦੇ ਪੱਤੇ ਚੁਣ ਬਣਾ ਕੇ, ਧੋ ਕੇ, ਚੀਰ ਕੇ ਤੇ ਫਿਰ ਇਹਨੂੰ ਆਪਾਂ ਬਣਾਉਂਦੇ ਆ, ਫਿਰ ਲਾਵਾਂਗੇ ਤੜਕਾ। ਬਣੇ ਰਹੋ ਵੀਡੀਓ ਦੇ ਨਾਲ। ਜਿਹੜੇ ਭੈਣ ਭਰਾ ਨਵੇਂ ਆਏ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਪਹਿਲੀਆਂ ਭੈਣਾਂ ਨਾਲ ਜੁੜੀਆਂ, ਜਿਹੜੀਆਂ ਸੋਹਣੇ ਸੋਹਣੇ ਕਮੈਂਟ ਕਰਦੀਆਂ, ਉਹ ਸੋਹਣੇ ਸੋਹਣੇ ਕਮੈਂਟ ਕਰੋ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਚਲੋ ਜੀ, ਮਿਲਦੇ ਹਾਂ ਆਪਾਂ ਫਿਰ, ਲਾਉਂਦੇ ਤੜਕਾ ਤੇ ਨਾਲੇ ਆਪਾਂ। ਲਓ ਜੀ, ਪਾਲਕ ਆਪਾਂ ਲਈ ਚੀਰ, ਤੇ ਚੀਰ ਕੇ ਦੋ ਪਾਣੀਆਂ ਵਿੱਚ ਲਈ ਧੋ, ਚੰਗੀ ਤਰ੍ਹਾਂ ਐਨ ਧੋ ਬਣਾ ਕੇ। ਇਹਨੂੰ ਆਪਾਂ ਪਾਲਕ ਪਨੀਰ ਬਣਾਉਂਦੇ ਆ। ਇਹਦੀਆਂ ਮਰਵਾਈਏ ਵਿਸਲਾਂ। ਘੁੱਟ ਕੁ ਆਪਾਂ ਪਾਣੀ ਪਾਇਆ, ਤੁਹਾਨੂੰ ਪਤਾ ਵੀ ਪਾਲਕ ਜਿਹੜੀ ਨਾ ਪਾਣੀ ਛੱਡ ਦਿੰਦੀ ਹੈ ਨਾ। ਥੋੜ੍ਹਾ ਕੁ ਲੂਣ ਪਾਉਂਦੇ ਆ, ਫਿਰ ਆਪਾਂ ਤੜਕਾ ਤੁੜਕਾ ਭੁੰਨਦੇ ਆ। ਟਮਾਟਰ, ਪਿਆਜ਼, ਲਸਣ ਵਧੀਆ ਸਭ ਕੁਝ ਪਾ ਕੇ। ਏਦਾਂ ਤੇ ਆਪਾਂ ਆਪਣੇ ਹੱਥੀਂ ਬਣਾਵਾਂਗੇ ਪਾਲਕ ਪਨੀਰ ਤੇ ਖਾਵਾਂਗੇ। ਆਪਾਂ ਹੋਟਲਾਂ ਤੋਂ, ਰੈਸਟੋਰੈਂਟਾਂ ਤੋਂ ਕਿਤਿਓਂ ਵੀ ਲੈਂਦੇ ਜਾਂ ਪੈਲਸਾਂ 'ਚ ਜਾ ਕੇ ਖਾਂਦੇ, ਉਹ ਆਪਣੇ ਵਾਂਗੂ ਸਫਾਈ ਨਾਲ ਥੋੜ੍ਹਾ ਬਣਾਉਂਦੇ ਆ। ਉਹ ਤੇ ਆਪਾਂ ਐਵੇਂ ਜਾਣ ਕੇ। ਲਓ ਜੀ, ਪਾਲਕ ਆਪਾਂ ਸਾਰੀ ਬਣਾ ਕੇ ਐਨ ਵਧੀਆ ਚੁਣ ਬਣਾ ਕੇ ਆਪਣੇ ਹੱਥੀਂ। ਹੁਣ ਮੈਂ ਥੋੜ੍ਹਾ ਕੁ ਪਾਵਾਂ ਲੂਣ। ਇੰਨਾ ਵੀ ਪਾਉਣਾ ਲੂਣ, ਫਿਰ ਵੇਖ ਲਾਂਗੇ ਆਪਾਂ ਘੱਟ ਵੱਧ। ਘੱਟ ਦਾ ਇਲਾਜ ਹੈਗਾ ਜੀ, ਵੱਧ ਦਾ ਵੱਧ ਦਾ ਨਹੀਂ ਹੈਗਾ। ਇਹਨੂੰ ਆਪਾਂ ਕੋਈ ਗ੍ਰਾਈਂਡਰ ਗਰੂੰਡਰ ਨਾਲ ਨਹੀਂ ਘੋਟਣਾ। ਇਹ ਤੇ ਵੇਖ ਲਿਓ, ਤੁਹਾਡੇ ਸਾਹਮਣੇ ਹੀ ਆ। ਮੈਂ ਇਹਨੂੰ ਇਹਦੇ ਨਾਲ ਮਧਾਣੀ ਨਾਲ ਹੀ ਘੋਟਣਾ।
ਤੜਕਾ ਆਪਾਂ ਥੋੜ੍ਹਾ ਨਹੀਂ ਲਾਉਣਾ, ਤੜਕਾ ਆਪਾਂ ਵਾਹਵਾ ਲਾਉਣਾ ਹੈ। ਲਓ ਜੀ, ਨਾਲ ਦੋ ਗੰਢੀਆਂ ਪਾਵਾਂਗੇ ਲਸਣ ਦੀਆਂ, ਫਿਰ ਹਰੀਆਂ ਮਿਰਚਾਂ ਵੀ ਚੀਰਦੇ ਹਾਂ ਦੋ ਤਿੰਨ, ਤੇ ਫਿਰ ਆਪਾਂ ਭੁੰਨਦੇ ਹਾਂ ਤੜਕਾ, ਫਿਰ ਮਿਲਦੇ ਹਾਂ। ਬਣੇ ਰਹੋ ਤੁਸੀਂ ਵੀਡੀਓ ਨਾਲ, ਆਪਾਂ ਸਾਰੇ ਭੈਣ ਭਰਾ ਰਲ ਕੇ ਪਾਲਕ ਪਨੀਰ ਖਾਈਏ ਅੱਜ। ਇੱਧਰ ਆਵੇ ਆਪਣਾ ਪਨੀਰ, ਇਹਨੂੰ ਮੈਂ ਕਿਹਾ ਤੇਲ ਦੇ ਵਿੱਚ ਫਰਾਈ ਕਰਨ ਲੱਗੇ, ਵਿੱਚ ਥੋੜ੍ਹੀ ਕੁ ਪਾਤੀ ਹਲਦੀ ਤੇ ਦੇਗੀ ਮਿਰਚ। ਮੈਂ ਕਿਹਾ ਚੱਲ ਵੇਖੋ ਬੱਦਲ, ਬੜਾ ਬੱਦਲ ਆ ਗਿਆ। ਤੇ ਇੱਧਰ ਨਾਲ ਨਾਲ ਭੁੰਨਣ ਡਈ ਮੈਂ ਤੜਕਾ। ਹਾਂ, ਜਿਹਦੇ ਵਿੱਚ ਪਾਲਕ ਪਨੀਰ ਪਾਉਣਾ। ਆਵੇ ਇਹ ਭੁੱਜ ਕੇ ਹੋ ਗਿਆ ਤਿਆਰ। ਹੁਣ ਇੱਧਰ ਆਪਾਂ ਮਧਾਣੀ ਆਵੇ ਮਾਰ ਲਗੇ ਪਾਲਕ ਦੇ ਵਿੱਚ। ਤੇ ਚਲੋ ਜੀ, ਸਾਗ ਘੁੱਟ ਕੇ ਪਾਲਕ ਪਨੀਰ। ਲਓ ਜੀ, ਵੇਖੋ ਪਾਲਕ ਪਨੀਰ। ਹੁਣ ਇਹਨੂੰ ਆਪਾਂ ਪਾ ਕੇ ਲਓ।
ਇਧਰ ਆਪਣਾ ਪਨੀਰ ਵੀ ਹੋ ਗਿਆ ਫਰਾਈ, ਇਹ ਵੀ ਆਪਾਂ ਪਾ ਦਈਏ, ਏਦਾਂ ਪਾ ਦੇਣਾ ਇਹਨੂੰ। ਲਓ ਜੀ, ਵੇਖੋ ਜੀ। ਲਓ ਜੀ, ਤੁਸੀਂ ਵੀ ਖਾਓ ਜੀ ਪਨੀਰ ਪਾਲਕ, ਅਸੀਂ ਵੀ ਖਾਈਏ। ਬਣ ਕੇ ਹੋ ਗਿਆ ਤਿਆਰ। ਵੇਖੋ ਜੀ ਪਾਲਕ ਪਨੀਰ, ਤੁਸੀਂ ਵੀ ਬਣਾਓ ਜੀ ਤੇ ਖਾਓ ਜੀ। ਪਨੀਰ ਵੀ ਫਰਾਈ ਕਰਕੇ ਦਿੱਤਾ ਪਾ।